ਕੋਈ ਮੈਂ ਬਾਅਦ ਚ ਗੱਲ ਕਰ ਲਾਂਗਾ।
ਜੋ ਵੀ ਤੁਹਾਡੇ ਐਮਐਲਏ ਨੇ ਉੱਥੇ ਟਰਾਲੀ ਚੋਰੀ ਹੈਗਾ ਵੀ ਮਤਲਬ ਗਾਹਾਂ ਲੱਗ ਘਨੌਰ ਸਾਹਿਬ ਹੈ, ਮੋਬਾਈਲ ਦੇ ਵਿੱਚ ਸਭ ਆਈ ਜਾਂਦਾ, ਤੇ ਉਹਨਾਂ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ? ਤੇ ਇੱਕ ਤੀਜਾ ਸਵਾਲ ਹੈਗਾ ਜੀ, ਮਨਦੀਪ ਸਿੰਘ ਸਿੱਧੂ ਤੁਹਾਡਾ ਡੀਆਈਪੀ ਕਹਿ ਰਿਹਾ ਹੈ ਵੀ ਕੋਈ ਵੀ ਚੋਰੀ ਨਹੀਂ ਹੋਈ, ਤਾਂ ਇੱਕ ਪੁਲਿਸ ਮੁਲਾਜ਼ਮ ਤੇ ਟਰਾਲੀ ਚੋਰੀ ਦੀ ਐਫ I ਦਰਜ ਹੋਈ। ਤੇ ਸਾਡੇ ਕਿਸਾਨੀ ਤੇ ਅੱਤਿਆਚਾਰ ਕਿਉਂ ਗਿਆ?
ਤੁਸੀਂ
ਹਾਂਜੀ, ਸਰਕਾਰ ਦੀ। ਹਾਂਜੀ।
ਤੇ ਤੁਹਾਡੇ ਨਾਲ ਮੈਂ ਧਰਨੇ ਤੇ
ਹੁਣ ਕਿੰਨਾ ਗਿਆ ਜੀ?
ਮੈਂ ਮੇਰੀ ਗੱਲ ਸੁਣੋ, ਪਤਾ ਕੀ ਹੈ, ਖਨੌਰੀ ਸਾਰੀ ਪਾਰਟੀ ਸਾਰੀ ਸਾਹਿਬ ਦਾ ਪਤਾ ਨਹੀਂ।
ਖਨੌਰੀ ਕਿੰਨਾ ਗਿਆ? ਚਲੋ। ਹਾਂਜੀ, ਉੱਥੇ ਸੀ ਅਸੀਂ ਤੇਰਾਂ ਮਹੀਨੇ ਉੱਥੇ ਲਾਏ।
ਤੇ ਜੇ ਕਿਤੇ ਦੇਖੋ, ਫੈਸਲਾ ਸਰਕਾਰ ਨੇ ਆਪਣੀ ਲੈਵਲ ਤੇ, ਤੁਹਾਡੀ ਹਾਈ ਕਮਾਂਡ ਦੇ ਵੀ ਉਹਨਾਂ ਕੁ ਕੁਛ ਨਾ ਕੁਛ ਉਹਨਾਂ ਦੀ ਵੀ ਰਾਏ ਮਸ਼ਵਰਾ ਹੋਊਗਾ ਕਿ ਕੁਛ ਚੰਗਾ ਹੋਵੇ ਤੇ ਪੰਜਾਬ ਨੂੰ ਅਸੀਂ ਮੁੜ ਪੈਰਾਂ 'ਤੇ ਖੜ੍ਹ ਸਕੀਏ, ਕਿਉਂਕਿ ਉਹਦੇ ਨਾਲ ਨੁਕਸਾਨ ਤਾਂ ਆਪਣੀ ਹੋ ਰਿਹਾ। ਹੁਣ ਆਪਾਂ ਨੂੰ ਕਿੰਨੀ ਆਮਦਨ ਹੋ ਰਹੀ ਸੀ ਜਿਹੜੀ ਟੈਕਸ ਰਾਹੀਂ, ਜਿਹੜਾ ਵਪਾਰ ਹੁੰਦਾ ਸੀ।
ਨਹੀਂ,
ਇੱਕ ਮੇਰੀ ਗੱਲ ਸੁਣ, ਜਿਹੜਾ ਵਪਾਰ ਹੁੰਦਾ ਸੀਗਾ ਉਹ ਵਪਾਰ ਦੇ ਟੈਕਸ ਦੇ ਰੂਪੀ ਫੰਡ ਦੇ ਵਿੱਚ। ਇਹ ਤੋਂ ਪਹਿਲਾਂ ਤੁਹਾਡੀ ਦਾਣਾ ਮੰਡੀ ਮੈਂ ਪੱਕੀ ਕੀਤੀ ਆ, ਸਾਰਾ ਉੱਚਾ ਕਰਿਆ।
ਹਾਂ, ਉਹ ਫਰਜ਼ ਹੈ ਜੀ ਤੁਹਾਡਾ, ਤੁਸੀਂ ਐਮਐਲਏ ਸਾਹਿਬ ਹੋ ਜੀ।
ਮੈਂ ਹਾਂ, ਨਹੀਂ ਨਹੀਂ ਨਹੀਂ,
ਉਹਦਾ ਵੋਟਾਂ ਪਾਈਆਂ ਹੀ ਫੇਰ ਉਹ ਆ।
ਤੁਸੀਂ ਨਾ ਬੋਲੋ, ਤੁਸੀਂ ਕੋਈ ਨਾ ਬੋਲੋ, ਤੁਸੀਂ ਕੋਈ ਨਾ।
ਸੁਣੋ ਸੁਣੋ ਸੁਣੋ, ਜਿਹੜੇ ਫੰਡ ਆਏ ਨੇ ਫਿਰ ਤੁਹਾਡੇ ਪਿੰਡੋਂ ਹੁਣ ਅਹ, ਤਕਰੀਬਨ ਦਸ ਕੁ ਲੱਖ ਰੁਪਏ ਦੇ ਜ਼ਿਆਦਾ ਵੀ ਹੋਣਗੇ ਮੇਰੇ ਹਿਸਾਬ ਨਾਲ, ਸਕੂਲ ਦੇ ਵਿੱਚ ਜਿਹੜੇ ਵਿਕਾਸ ਕਾਰਜ ਕਰੇ ਨੇ, ਕੰਮ ਕਰੇ ਨੇ, ਉਹਦਾ ਵੀ ਅੱਜ ਉਦਘਾਟਨ ਕਰਨਾ ਹੈ। ਇੱਕ ਮੇਰੀ ਮੇਰੀ ਗੱਲ ਗੱਲ ਤਾਂ ਸੁਣ ਲਓ।
ਨਹੀਂ ਜੀ, ਜਿਹੜੇ ਉਹਨਾਂ ਦੇ ਜਵਾਬ
ਉਹ ਤਾਂ ਪਹਿਲਾਂ ਵੀ ਆਏ ਸੀਗੇ ਜੀ।
ਮੈਂ ਮੈਂ ਕਹਿੰਦਾ ਉਹੀ ਦਿੰਦਾ,
ਫੰਡ ਪਾ ਕੇ ਕਮੇਟੀ ਬਣੀ ਹੋਈ ਆ,
ਮਾਸਟਰ ਤਾਂ ਹੈ ਨਹੀਂ ਕੋਈ ਸਕੂਲ 'ਚ ਹੀ।
ਉਹੀ ਮੈਂ ਆਉਣਾ, ਮੈਂ
ਕਮੇਟੀ ਬਣੀ ਹੋਈ ਆ, ਫੰਡ ਪਾ ਕੇ ਉਹ ਕਰਦੇ ਆ
ਮਾਸਟਰ ਸਕੂਲ।
ਉੱਥੇ ਹੀ ਆਉਣਾ, ਉੱਥੇ ਹੀ ਆਉਣਾ,
ਸਕੂਲ ਦਾ।
ਰਾਤ ਨੂੰ ਚੌ
ਕੋਈ ਉੱਥੇ ਹੀ ਆਉਣਾ ਕਿ ਉਹਦੇ ਨਾਲ ਉਹ ਕੋਈ ਨਹੀਂ ਮੇਰੇ ਭਰਾ, ਮੇਰੇ
ਬੁੜੇ ਵਿਚਾਰੇ ਉੱਤੇ ਮਰ ਗਏ। ਅਸੀਂ ਖੁਦ ਆਪ ਮੀਟਿੰਗ ਦੇ ਵਿੱਚ ਸੀ, ਘੜੀਸ ਕੇ ਜੇਲ੍ਹ ਲੈ ਕੇ ਗਏ, ਘੱਟੋ ਘੱਟ ਸੱਤ ਅੱਠ ਦਿਨ ਜੇਲ੍ਹ ਰੱਖੇ ਹੈ।
ਮੈਂ ਮੇਰੀ ਗੱਲ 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 ਤਾਂ ਸੁਣੋ, ਗੱਲ ਤਾਂ ਸੁਣੋ
ਅਸੀਂ ਇਹੀ ਪੁੱਛਿਆ, ਸਾਡਾ ਕਸੂਰ ਕੀ ਸੀ?
ਫਿਰ ਸਰ ਕਿਸਾਨਾਂ ਨੂੰ ਤਾਂ ਮਾਰੇ ਹੀ ਜਾ ਰਹੇ ਜੀ।
ਸੁਣੋ ਗੱਲ, ਸੁਣੋ ਗੱਲ। ਉਹ ਜਿਹੜੇ ਵਿਕਾਸ ਕਾਰਜ ਹੁੰਦੇ ਨੇ, ਉਹ ਪੈਸਾ ਉਹਨਾਂ ਟੈਕਸ ਰੂਪੀ ਫੰਡ ਜਿਹੜੇ ਆਉਂਦੇ ਨੇ ਵਪਾਰ ਦੇ ਨਾਲ, ਉਹਨਾਂ ਦੇ ਨਾਲ ਹੀ ਹੁੰਦੇ ਨੇ ਕਿ ਪੰਜਾਬ ਨੂੰ ਇੱਕ ਵੱਡਾ ਵੱਡਾ ਜਿਹੜਾ।
ਸਰ ਜੀ, ਵਪਾਰ ਦੇ ਦੇ ਥਰੂ ਲੜ ਰਹੇ ਆ। ਜਿਹੜੇ ਕਾਰਪੋਰੇਟ ਘਰਾਣਿਆਂ ਨੇ ਉਹਨਾਂ ਨੇ ਵੱਡੇ ਮਾਲ ਬਣਾਉਣੇ ਆ।
ਹੁਣ ਅਗਲੀ ਗੱਲ, ਅਗਲੀ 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 ਗੱਲ, ਅਗਲੀ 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 ਗੱਲ
ਜਿਹੜੇ ਵਪਾਰੀਆਂ ਨਾਲ ਸਾਡਾ ਫਰਕ ਪਵਾ ਰਹੇ ਉਹਨਾਂ ਤੁਸੀਂ ਆਖਦੇ ਸਾਡਾ ਭਾਈਚਾਰਕ ਨਾ ਫਰਕ ਪਾਓ ਵੀ ਵਪਾਰ ਨਾਲ ਸਾਡਾ ਕੋਈ ਰੋਸ ਸੀ, ਵਪਾਰ ਵੀ ਸਾਡੇ ਨਾਲ ਹੈ।
ਦੇਖੋ ਹੁਣ ਮੇਰੀ
ਹਾਂਜੀ,
ਝੋਨੇ ਦੀ ਲੁੱਟ ਹੋਈ ਆ ਸਾਰੇ ਪੰਜਾਬ ਦੀ, ਪੈਂਤੀ ਸੌ ਕਰੋੜ ਤੋਂ ਲੈ ਕੇ ਚਾਰ ਹਜ਼ਾਰ ਕਰੋੜ ਰੁਪਏ ਦਾ ਕੰਪਨੀ ਲੁੱਟ ਹੋਈ ਕਿਸਾਨਾਂ ਦੀ, ਠੀਕ ਹੈ। ਹੁਣ ਲੁੱਟ ਤਾਂ ਇਹਨਾਂ ਦਾ ਜਿਹੜੇ ਵਪਾਰੀ ਇਹਨਾਂ ਦਾ ਕਰ ਵੀ ਨਹੀਂ ਸਕਦੇ।
ਹੁਣ ਰੇਹ ਆ, ਰੇਹ ਦੇ ਨਾਲ ਯੂਰੀਆ ਦੇ ਨਾਲ ਤਿੰਨ ਦਿਨ ਉਹ ਮਿਲ ਜਾਂਦੇ ਆ ਯੂਰੀਆ ਰੇਹ ਨਾਲ।
ਦੇਖੋ ਦੇਖੋ ਮੈਂ ਮੈਂ ਇੱਕ ਇੱਕ ਮਿੰਟ, ਪਤਾ ਕੀ ਹੈ, ਕੀ ਕੀ ਪਤਾ ਗੱਲ ਸਿੱਧੂ ਦੀ ਜਥੇਬੰਦੀ, ਮੈਂ ਤੁਹਾਡੇ ਨਾਲ ਬੜੇ ਧਰਨੇ ਸ਼ਰੀਕ ਕੀਤੇ ਨੇ, ਸਾਂਝੇ ਕੀਤੇ ਨੇ, ਤੇ ਮੈਂ ਟਿੱਕਰੀ ਬਾਰਡਰ ਤੇ ਤਕਰੀਬਨ ਛੇ ਛੇ ਮਹੀਨੇ ਤੁਹਾਡੇ ਨਾਲ ਨਾਲ ਰਿਹਾ ਤੁਹਾਡੇ।
ਹਾਂਜੀ, ਪਤਾ ਸਾਨੂੰ ਟਿੱਕਰੀ ਬਾਰਡਰ ਤੇ ਵੀ ਲਾਇਆ ਹੈ।
ਮੇਰੀ ਮੇਰੀ ਗੱਲ ਸੁਣੋ, ਪਰ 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 ਮੇਰੀ ਮੇਰੀ ਗੱਲ ਤਾਂ ਸੁਣੋ ਮੇਰੇ ਵੀਰ।
ਗੱਲ ਤਾਂ ਹੋਣਾ ਨਾ ਜੀ, ਐਮਐਲਏ ਸਾਹਿਬ ਹੋ ਕੇ ਲਈ ਹੈ ਨਾ। ਹਾਂਜੀ,
ਆਪਣਾ ਨੁਕਸਾਨ ਹੁੰਦਾ ਸੀ ਪੰਜਾਬ ਦਾ ਵੱਡਾ, ਉੱਥੇ ਬਹਿਣ ਨਾਲ ਪੰਜਾਬ ਦੇ ਲੋਕ ਆਪਣੇ ਪਿੱਛੇ ਜਥੇਬੰਦੀ ਪਿੱਛੇ ਆਪਣੇ ਪਿੱਛੇ ਨਹੀਂ ਖੜੇ। ਆਪਣੇ ਆਪਣਾ ਲੀਡਰ ਇੰਨੇ ਦਿਨਾਂ ਤੋਂ, ਇੱਕ ਮਿੰਟ, ਮੇਰੀ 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 ਗੱਲ ਤਾਂ ਸੁਣ ਲਓ, ਗੱਲ ਤਾਂ ਸੁਣ।
ਐਮਐਲਏ ਸਾਹਿਬ ਫਿਰ ਸਾਲ ਭਰ ਕਿਉਂ ਬੈਠਣ ਦਿੱਤੇ ਉਹਦੇ ਤੇ ਠਾਣ ਦੇ,
ਇੰਨੇ ਦਿਨਾਂ ਤੋਂ ਆਪਣਾ ਆਪਣਾ ਜ਼ੋਰ ਲੱਗਿਆ ਪਿਆ ਸੀ ਕਿ ਆਪਾਂ ਦਿੱਲੀ ਵੱਲ ਕੂਚ ਕਰੀਏ।
ਉਹਦੇ ਤੇ ਠਾਣ ਦੇ ਸਾਲ ਭਰ ਕਿਉਂ ਨੁਕਸਾਨ ਕੀਤਾ? ਨਹੀਂ, ਸੈਂਟਰ ਦੇ ਇਸ਼ਾਰੇ ਨਹੀਂ ਕੀਤਾ ਜੋ ਕੁਝ ਕੀਤਾ।
ਤੁਸੀਂ ਪ੍ਰੋਗਰਾਮ ਤੁਸੀਂ ਪ੍ਰੋਗਰਾਮ ਬਣਾਓ, ਮੈਂ ਤੁਹਾਡੇ ਨਾਲ ਮੂਹਰੇ ਲਾ ਕੇ ਆਪਦੀ ਸਾਰੀ ਟੀਮ ਦਾ ਕਾਫਲਾ ਲੈ ਕੇ ਦਿੱਲੀ ਨਾਲ ਜਾਊਂਗਾ। ਤੁਸੀਂ ਪ੍ਰੋਗਰਾਮ ਲਿਖੋ ਕਿ ਆਪਾਂ ਤੋੜੀਏ ਇਹਨਾਂ ਦੀਆਂ ਸਾਰੀਆਂ ਹਰਿਆਣੇ ਵਾਲਿਆਂ ਦੀਆਂ ਸਰਹੱਦਾਂ, ਧੱਕਾ ਹਰਿਆਣੇ ਵਾਲਿਆਂ ਨਾਲ ਹੁੰਦਾ।
ਨਹੀਂ, ਤੁਸੀਂ ਬੈਠੋ, ਅਸੀਂ ਤਾਂ ਕਹਿੰਦੇ ਤੁਸੀਂ ਇੱਕ ਮਿੰਟ, ਭਗਵੰਤ ਮਾਨ ਸਾਹਿਬ ਆਪ ਥਾਲੀਆਂ ਥਾਲੀਆਂ ਖੜਕਾਉਂਦੇ ਹੁੰਦੇ, ਐਮਐਸਪੀ ਜੋ ਐਮਐਸਪੀ ਜੋ ਥਾਲੀਆਂ ਖੜਕਾਉਂਦੇ ਹੁੰਦੇ ਭਗਵੰਤ ਮਾਨ ਸਾਹਿਬ।
ਹੂੰ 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 ਹੂੰ
ਅਸੀਂ ਤਾਂ ਕਹਿੰਦੇ ਹੁਣ ਜਾ ਕੇ ਦਿੱਲੀ ਨਾਲ ਲਵੇ ਬੰਦ ਕਹੇ ਵੀ ਹਾਂ ਮੈਂ ਐਮਐਸਪੀ ਕਿਉਂ ਨਹੀਂ।
ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਤੁਸੀਂ ਮੈਨੂੰ ਤੁਸੀਂ ਆਪਦੇ ਛੋਟੇ ਭਰਾ ਨੂੰ ਤੁਸੀਂ ਆਪਦੇ ਛੋਟੇ ਭਰਾ ਨੂੰ ਹੁਕਮ ਕਰਿਓ, ਜੇ ਮੈਂ ਭੱਜ ਗਿਆ, ਜੇ ਮੈਂ ਪਿੱਛੇ ਹਟ ਗਿਆ,
ਨਹੀਂ, ਇਹ ਤਾਂ ਇੱਕ ਲੋਕੀ ਲੋਕ ਹੈ, ਹਥਿਆਰ ਦੇ ਦਿੰਦੇ ਹੋ ਸਾਨੂੰ, ਆਪਦਾ ਅੱਜ ਮਸਲਾ ਹੱਲ ਕਰਦੇ ਹੁਕਮ ਤੁਹਾਨੂੰ ਇਹ ਹੈ, ਸਾਡੇ ਸਕੂਲ 'ਚ ਟੀਚਰ ਹੈ ਨਹੀਂ ਜਿਹੜੇ ਉਹ ਵੀ ਲੈ ਗਏ, ਸਾਡੇ ਸਕੂਲ 'ਚ ਟੀਚਰ ਪੂਰੇ ਕੀਤੇ ਜਾਣ।
ਉਹ ਵੀ ਉਹ ਵੀ ਦੇਵਾਂਗੇ। ਤੁਸੀਂ
ਸਾਡੇ ਸਕੂਲ ਦੇ ਵਿੱਚ ਕੱਲੀਆਂ ਬਿਲਡਿੰਗਾਂ ਇੱਟਾਂ ਤੋਂ ਕੀ ਕਰਾਉਣਾ ਸੀ?
ਤੁਸੀਂ ਐਂ ਕਰਿਓ ਹੁਣ ਸਾਰੇ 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 ਭਰਾ, ਮੈਂ ਤੁਹਾਡੀ ਕੱਲੀ ਕੱਲੀ ਗੱਲ ਦਾ ਜਵਾਬ ਜਦੋਂ ਮੈਂ ਉੱਥੇ ਦੋ ਦੋ ਗੱਲਾਂ ਰਾਹੀਂ ਦਊਂਗਾ।
ਗਰਾਊਂਡ ਦਾ ਟੀਚਰਾਂ ਦੀ ਗੱਲ ਕਰੀਏ ਪਹਿਲਾਂ।
ਤੁਸੀਂ ਵੀ ਉੱਥੇ ਸਾਰੇ ਜਾਣੇ ਆਪਣੀ ਟੀਮ ਕਰੋ, ਤੁਹਾਨੂੰ ਪਤਾ ਲੱਗੂ ਹਲਕੇ 'ਚ ਕੀ ਕੰਮ ਕੀਤੇ ਨੇ, ਵਿਕਾਸ ਕਰਦੇ ਕੀ ਕੰਮ ਕੀਤੇ ਨੇ, ਕਿਹੜੇ ਕਿਹੜੇ ਕੰਮ ਜਿਹੜੇ ਇਦੋਂ ਪਹਿਲਾਂ ਤੀਹ ਪੈਂਤੀ ਸਾਲ ਦੀਆਂ ਸਰਕਾਰਾਂ ਰਹਿ ਗਈਆਂ ਉਹਨਾਂ ਨੇ ਨਹੀਂ ਕੀਤੇ ਸੀ।
ਨਹੀਂ ਐਮਐਲਏ ਸਾਹਿਬ, ਘਰੇ ਤਾਂ ਅਸੀਂ ਬੈਠੇ ਨਹੀਂ, ਅਸੀਂ ਬਾਹਰ ਜਾਣਦੇ ਨਹੀਂ ਕੁਛ।
ਮੰਡੀ
ਸਾਰਾ ਸਰ ਝੋਨਾ ਕੱਟ ਲੱਗ ਕੇ ਵਿਕਿਆ ਜੀ, ਉਹਦਾ ਨਹੀਂ ਕੋਈ।
ਸਾਨੂੰ ਪਤਾ ਸਰਕਾਰ ਕੀ ਕਰ ਰਹੀ ਹੈ, ਸੈਂਟਰ ਕੀ ਕਰ ਰਹੀ ਹੈ, ਤੁਸੀਂ ਕੀ ਕਰ ਰਹੇ ਹੋ?
ਤੇਈ ਕਰੋੜ ਇਕਾਨਵੇਂ ਲੱਖ ਰੁਪਈਆ ਉਹੀ ਜਿਹੜੇ ਟੈਕਸ ਤੇ ਰੁਕੇ ਹੋਏ ਸੀ, ਆਪਣਾ ਵਪਾਰ ਰੁਕਿਆ ਹੋਇਆ ਸੀ, ਉਹਦੇ ਵਿੱਚੋਂ ਲਿਆ ਕੇ ਸੀਵਰੇਜ ਪਵਾਇਆ ਮੌਕੇ।
ਸਾਰਾ ਝੋਨਾ ਤਾਂ ਉਹ ਵੀ ਕੱਟ ਲੱਗਿਆ, ਛੱਬੀ ਕਹਿ ਕੇ ਬਜਾਈ ਸੀ।
ਪਹਿਲਾਂ ਮੰਡੀ ਪੰਜ ਮਿੰਟਾਂ 'ਚ ਪਹੁੰਚ ਜਾਂਦੇ ਸੀ, ਹੁਣ ਅੱਧਾ ਘੰਟਾ ਕਿਉਂ ਲੱਗਦਾ?
ਉਹ ਜ਼ਿੰਮੇਵਾਰ ਬਣਾਓ ਜੀ ਤੁਸੀਂ ਐਮਐਲਏ ਸਾਹਿਬ ਨੇ, ਤੁਹਾਡੀ ਜ਼ਿੰਮੇਵਾਰੀ ਨਹੀਂ।
ਮੈਂ ਮੈਂ ਉਹੀ ਕਹਿਣਾ, ਜੇ ਇਕਨੋਮੀ
ਸ਼ਹਿਰ ਦੇ
ਤੁਹਾਨੂੰ ਕਾਹਦੇ ਵਾਸਤੇ
ਡਾਊਨ
ਵਿੱਚ ਦੀਆਂ ਲੰਘੀ ਜਾਂਦੀਆਂ
ਚੁਣਿਆ ਹੋਇਆ?
ਆਉਂਦੀ ਹੈ, ਜੇ ਤੁਹਾਡੇ
ਜੀ,
ਜਨਤਾ ਨੇ ਇਸੇ ਕਰਕੇ ਚੁਣਿਆ, ਤੁਸੀਂ ਸਾਡੀ ਜ਼ਿੰਮੇਵਾਰੀ, ਤੁਸੀਂ
ਜਿਹਦੇ ਵਿੱਚ
ਸ਼ਹਿਰ ਦੇ ਵਿੱਚ ਦੀਆਂ ਲੰਘੀ ਜਾਂਦੀਆਂ
ਆਪਦਾ
ਪਰਿਵਾਰ ਪਰਿਵਾਰ ਦਾ ਜਿਹੜਾ ਮੁੱਦਾ ਹੁੰਦਾ, ਉਹਦੇ ਕਰਕੇ ਜੇ ਕੋਈ ਨੁਕਸਾਨ ਹੁੰਦਾ ਹੋਇਆ ਤਾਂ ਪਰਿਵਾਰ ਨੂੰ ਕਹਿੰਦਾ ਵੀ ਆਹ ਗੱਲ ਤੋਂ ਪਿੱਛੇ ਹਟੀਏ।
ਕਿਤੇ।
ਤਾਂ ਹੁਣ ਪੰਜਾਬ ਦਾ ਨੁਕਸਾਨ ਹੁੰਦਾ ਸੀ, ਉਹਦੇ ਕਰਕੇ ਸਰਕਾਰ ਨੇ ਕੋਈ ਆਪਦੇ ਲੈਵਲ ਤੇ ਫੈਸਲਾ, ਪਰ ਮੈਂ ਤੁਹਾਡੇ ਨਾਲ ਖੜਾ, ਮੈਂ ਤੁਹਾਡੇ ਨਾਲ ਆ, ਮੈਨੂੰ ਕਿੱਥੇ ਲੈ ਕੇ ਜਾਣਾ
ਖੜੇ ਤਾਂ
ਸਰਕਾਰ ਗੱਲਬਾਤ ਵੀ
ਹੈ?
ਤੁਹਾਡੇ ਘਰੇ ਅਸੀਂ ਚਾਰ ਵਾਰੀ ਜਾਏ ਜੀ,
ਕਰ ਸਕਦੀ ਸੀ।
ਹਾਂ ਹਾਂ ਠੀਕ,
ਤੁਹਾਡੇ ਘਰੇ ਪਰਸੋਂ ਚੌਥੇ ਵੀ ਗਏ ਸੀ। ਸਾਡੇ ਤੁਸੀਂ ਮਾਸਟਰ ਨਹੀਂ ਪੂਰੇ ਕਰਕੇ ਦਿੱਤੇ ਪਹਿਲੀ ਗੱਲ ਤਾਂ।
ਮੈਂ ਮੈਂ ਦੱਸ
ਇੱਕ ਸਵਾਲ ਹੋਰ ਹੈ ਸਾਡਾ,
ਆਈ ਨਹੀਂ ਹੈਗੇ, ਆਈ ਅੱਜ ਹੈ।
ਵੀਹ ਹਜ਼ਾਰ ਟੀਚਰ ਆਪਾਂ ਭਰਤੀ ਕਰਿਆ, ਠੀਕ ਹੈ, ਵੀਹ ਹਜ਼ਾਰ ਤੋਂ ਵੱਧ ਕੱਚੇ ਟੀਚਰ ਆਪਾਂ ਪੱਕੇ ਕੀਤੇ।
ਆਹੋ ਜੀ। ਤੇ
ਪਹਿਲਾਂ ਵਾਲੀਆਂ ਸਰਕਾਰਾਂ ਨੇ ਨਹੀਂ ਕੀਤੇ। ਜਿੰਨਾ ਚਿਰ ਟੀਚਰ ਪੂਰੇ ਨਹੀਂ ਹੁੰਦੇ ਸਾਰੇ ਸਕੂਲਾਂ ਦੇ ਵਿੱਚ, ਉਨਾ ਚਿਰ ਸੰਭਵ ਨਹੀਂ ਕਿ ਸਾਰੇ ਫੀਸਾਂ ਭਰ ਦਈਏ। ਪਰ ਆਪਣੀ ਸਰਕਾਰ ਵੱਡੇ ਪੱਧਰ ਤੇ ਲੱਗੀ ਪਈ ਹੈ। ਜਿੰਨੇ ਰੁਜ਼ਗਾਰ ਆਪਾਂ ਪੰਜਾਹ ਹਜ਼ਾਰ ਤੋਂ ਵੱਧ ਰੁਜ਼ਗਾਰ ਦਿੱਤਾ, ਇੱਕ ਰੁਪਈਆ ਕਿਸੇ ਦਾ ਖਰਚਾ ਨਹੀਂ ਹੋਇਆ।
ਸਰਕਾਰ, ਗੱਲ ਸੁਣੋ ਜੀ, ਸਾਡਾ ਇਹ ਜਵਾਬ ਦਿਓ, ਜਿਹੜਾ ਰਸਤਾ ਰੋਕਿਆ ਸੀ ਉੱਥੇ ਕਿਸਾਨਾਂ ਨੇ ਰੋਕਿਆ ਸੀ ਕਿ ਸਰਕਾਰਾਂ ਨੇ ਰੋਕਿਆ ਹੋਇਆ ਸੀ?
ਦੇਖੋ, ਉਹ ਤਾਂ ਜੀ
ਤੁਸੀਂ ਕੀ ਕਹਿੰਦੇ, ਤੁਹਾਡਾ ਕੀ ਕਹਿਣਾ ਲੈਵਲ?
ਜਿਹੜੀ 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 ਉਹ ਸਰਕਾਰ ਹੈ ਗਾਂਹ ਵਾਲੀ ਭਾਜਪਾ ਦੀ ਸਰਕਾਰ ਸੀ ਹਰਿਆਣੇ ਦੀ, ਉਹਨਾਂ ਨੇ ਸਾਡੇ ਕਿਸਾਨਾਂ ਦਾ ਰਸਤਾ ਰੋਕਿਆ, ਜਦ ਕਿ ਅਸੀਂ ਵਾਰ-ਵਾਰ ਤੁਹਾਡੀਆਂ ਮੀਟਿੰਗਾਂ ਫਿਕਸ ਕਰਾਈਆਂ, ਤੁਹਾਡੀਆਂ ਹਾਂ ਤੁਹਾਡੀਆਂ ਮੀਟਿੰਗਾਂ ਕਰਾਈਆਂ, ਤੈਅ ਕਰਾਈਆਂ।
ਕੋਈ ਵੀ ਹੋਵੇ, ਕਿਸਾਨਾਂ ਨੇ ਨਹੀਂ ਰੋਕਿਆ ਸੀ ਨਾ।
ਮੇਰੀ ਗੱਲ ਸੁਣੋ, ਇਹ ਸੁਣੋ, ਅਸੀਂ ਅਸੀਂ ਵਾਰ-ਵਾਰ ਅਸੀਂ ਵਾਰ-ਵਾਰ ਸੈਂਟਰ ਨੂੰ, ਸੈਂਟਰ ਮੇਰੇ ਵੀਰ, ਸੈਂਟਰ ਨੂੰ ਵੀ ਕਿਹਾ, ਮੇਰੇ ਨਾਲ ਕੀ ਰੌਲਾ ਹੈ?
ਮੀਟਿੰਗ ਤਾਂ ਹੁਣ ਵੀ ਹੋ ਜੂ, ਮੁੱਖ ਮੰਤਰੀ ਸਾਹਿਬ ਤਾਂ ਹੁਣ ਵੀ ਕਹਿ ਰਿਹਾ ਮੈਂ ਕਿਸਾਨਾਂ ਦੀ ਮੀਟਿੰਗ ਕਰਾਊਂ। ਅਸੀਂ ਮੁੱਖ ਮੰਤਰੀ ਦੀ ਮੀਟਿੰਗ ਤੋਂ ਬਿਨਾਂ ਜਾ ਸਕਦੇ ਜੀ? ਨਹੀਂ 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 ਐਮਐਲਏ ਸਾਹਿਬ, ਸਾਡਾ ਤੁਸੀਂ
ਰੌਲਾ ਦਾ ਜੀ ਦੇਖੋ
ਮੇਰੀ ਤਾਂ
ਸਾਡੇ ਹੋ।
ਤੁਸੀਂ ਦੇਖੋ
ਭਰਾ ਆਪਾਂ
ਨਹੀਂ ਨਹੀਂ ਭਰਾ, ਅਸੀਂ
ਤੁਸੀਂ
ਤਾਂ
ਤੁਹਾਡੇ ਤੁਹਾਡੇ ਖਾਨੇ ਰੋਜ਼ ਰਹਿੰਦੇ, ਰਾਤ ਤੁਹਾਡੇ ਵਾਲਿਆਂ ਨਾਲ
ਰਾਤ ਨੂੰ ਜਿਹੜਾ ਪੁਲਿਸ ਪ੍ਰਸ਼ਾਸਨ ਹੈ,
ਬਸ ਬਸ ਸਾਡੇ
ਗੱਲਬਾਤ ਚੱਲਦੀ ਰਹਿੰਦੀ ਸਾਡੀ ਤਾਂ।
ਮਨਜੀਤ ਮੰਡੀ,
ਮੈਂ
ਤੁਹਾਡਾ ਧਰਨਾ ਚੱਲੀ ਜਾਂਦਾ ਖਾਨੇ ਵਾਲਿਆਂ ਦਾ ਆਪਦਾ।
ਦੇਖੋ ਇੱਕ ਮਿੰਟ, ਦੇਖੋ ਰਾਤ ਜਿਹੜਾ ਤੁਸੀਂ ਰਾਤ ਨੂੰ ਪਾਰ ਕਰਿਆ ਨਾ, ਤੜਕੇ
ਹਾਂ
ਇਹ ਬਹੁਤ ਹਾਂ ਦੱਸ ਕੇ ਵਾਰ ਕਰ ਦਿੰਦੇ, ਕੋਈ ਡਰ ਨਹੀਂ।
ਕਰ ਤੜਕੇ ਕਰਦੇ ਕੋਈ ਦੋਸ਼ ਨਹੀਂ, ਸਾਡੇ ਬੁੜੇ ਨੂੰ ਤੁਸੀਂ ਰੋਟੀ ਨਹੀਂ ਖਾਣ ਦਿੱਤੀ, ਤੁਹਾਡੇ ਵੀ ਪਿਓ ਹੋਣਗੇ।
ਜਿਹੜਾ ਪਿੱਠ 'ਚ ਸੁਰਾ ਮਾਰਿਆ ਕਿਸਾਨੀ ਦੇ, ਇਹ ਹੈ ਪਿੱਠ 'ਚ ਸੁਰਾ ਕਿਉਂ ਮਾਰਿਆ?
ਉਹ
ਬਸ ਆਹੀ ਸਵਾਲ ਹੈ, ਦੋ ਹੋਰ ਕੋਈ ਸਵਾਲ ਨਹੀਂ।
ਨਹੀਂ ਲੋਕਾਂ ਇਹ ਤਾਂ ਜੀ ਭਗਤ ਸਿੰਘ ਵਰਗਿਆਂ ਨੇ ਇਹ ਨਹੀਂ ਸੋਚਿਆ ਸੀ ਸਾਡੇ ਮਗਰ ਲੋਕ ਆ, ਅਸੀਂ ਦੇਸ਼ ਆਜ਼ਾਦ ਕਰਾਵਾਂਗੇ। ਕਿੰਨੇ ਜਾਣੇ ਸੀ, ਉਹਨਾਂ ਨੇ ਇਹ ਨਹੀਂ ਸੋਚਿਆ ਜੀ ਦੇਸ਼ ਆਜ਼ਾਦ ਕਰਾਇਆ ਹੈ।
ਮੈਂ ਮੈਂ ਤੁਹਾਡੇ ਨਾਲ ਮੈਂ ਤੁਹਾਡੇ ਨਾਲ ਖੜਾ। ਜਦੋਂ ਦਿੱਲੀ ਨੂੰ ਕੂਚ ਕਰਨਾ, ਤੁਸੀਂ ਪ੍ਰੋਗਰਾਮ ਬਣਾਓ।
ਇਹ ਲੋਕਾਂ ਨਾਲ ਕੋਈ ਨਹੀਂ ਵੇਖਿਆ ਜਾਂਦਾ, ਜਿਹੜਾ ਸੰਘਰਸ਼ੀ ਹੁੰਦੇ ਉਹ ਕਦੇ ਬੰਦੇ ਦੀ ਗਿਣਤੀ ਮਿਣਤੀ ਨਹੀਂ ਲਾਉਂਦੇ ਹੁੰਦੇ।
ਜੇ ਜੇ ਮੈਂ ਪਿੱਛੇ ਹਟ ਗਿਆ ਕਿਸੇ ਫਿਰ ਕਹਿ ਦੀ ਮੈਂ ਸਲਾਹ ਦਊਂ ਮੂਹਰੇ ਲੱਗ ਬਈ ਸਾਰੇ ਸਾਰੇ ਸਾਰੀ
ਨਹੀਂ ਤੁਸੀਂ ਹੁਣ ਨਹੀਂ ਸਾਲ ਭਰ ਚ ਕਿੰਨੇ ਦਿਨ ਲੱਗ ਗਏ ਖਨੌਰੀ? ਜਾਂ ਤੁਸੀਂ ਕੋਈ ਮੋਬਾਈਲ 'ਚ ਕੱਢ ਦਿਓ, ਤੁਸੀਂ ਧਰਨੇ ਤੇ ਹਾਂ ਤੇ ਨਾਰਾ ਕੀ ਮਾਰਿਆ? ਤੁਸੀਂ
ਉੱਥੇ ਸਾਡੇ ਪ੍ਰੋਗਰਾਮ
ਲੀਡਰਸ਼ਿਪ,
ਕੀ ਮਾਰਿਆ?
ਨਾਲ ਹੀ ਤੁਹਾਡੇ
ਸਾਰੇ ਸਾਰੇ ਮੰਤਰੀ ਮੰਡਲ ਤੁਹਾਡੇ ਕੋਲੇ ਉੱਥੇ ਜਾ ਕੇ ਆਏ ਆ, ਬੇਫਿਕਰ ਹੋ ਜਾਓ, ਤੁਹਾਡੇ ਨਾਲ ਅਸੀਂ ਖੜੇ ਆ।
ਸਾਡੀਆਂ ਉੱਥੋਂ ਸਮਾਨ ਕਰੋੜਾਂ ਰੁਪਈਆਂ ਦਾ ਨੁਕਸਾਨ ਹੋਇਆ, ਸਾਡਾ ਕਰੋੜਾਂ ਰੁਪਈਆਂ ਦਾ ਚੋਰੀ ਹੋਇਆ ਤੇ ਕੀ ਕਾਰਵਾਈ ਕਰਦੇ ਹੋ?
ਸਰਕਾਰ ਜਾ ਕੇ ਉੱਥੇ ਬੈਠੀ ਹੈ, ਤੁਹਾਡੇ ਨਾਲ ਬੈਠੀ ਹੈ, ਉਹਦੇ ਨਹੀਂ, ਉਹ ਪੰਜਾਬ ਦੇ ਉਹ ਪੰਜਾਬ ਪੰਜਾਬ ਦੇ।
ਸਰਕਾਰ ਨੇ ਤਾਂ ਹਜੇ ਤੇ ਬਾਹਰ ਕੀਤਾ ਹੈ। ਚੰਡੀਗੜ੍ਹ ਦੇ ਵਿੱਚ ਸੀ ਜਦ ਕੁਛ ਨਹੀਂ ਕਿਹਾ, ਜਾਂ ਚੰਡੀਗੜ੍ਹ ਤੋਂ ਮੁਹਾਲੀ ਦੇ ਵਿੱਚ ਪੰਜਾਬ 'ਚ ਵੜ ਗਏ ਤਾਂ ਉਹਦੀ ਅਸੀਂ ਖੁਦ ਮੈਂ ਵਿੱਚ ਸੀ ਮੀਟਿੰਗ ਦੇ ਵਿੱਚ।
ਚਲੋ ਹੁਣ ਨਿਬੜੋ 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 ਗੱਲ। ਮੰਗ ਪੱਤਰ
ਨਹੀਂ ਮੰਗ ਪੱਤਰ ਮੰਗਣ ਦਾ ਜਵਾਬ ਦੇ ਦੇ।
ਬਈ ਯਾਰ ਮੈਂ ਮੰਗ ਪੱਤਰੀ ਆ, ਆ ਮੰਗਾ ਹੀ ਨੇ,
ਕਾਰਵਾਈ ਕੀ ਕਰ ਰਹੇ ਹੋ?
ਆ ਮੰਗੇ ਹੀ ਨੇ ਸਾਰੇ।
ਇਹ ਵੀ ਮੰਗਾ ਹੀ ਨੇ।
ਕੋਈ
ਹਾਂ, ਤੁਸੀਂ
ਹੁਣ ਮੰਗ ਭਾਈ ਟਰਾਲੀਆਂ
ਪਹਿਲਾਂ ਭਾਈ ਉਦਘਾਟਨ ਕਰਨ ਆ ਗਿਆ
ਟਰਾਲੀਆਂ ਚੋਰੀ
ਚੋਰੀ ਕਰੀ ਕਢਾ ਦੇ
ਇੱਥੇ।
ਸਾਡੇ ਨਾਲ ਵਿਸ਼ਵਾਸਘਾਤ ਕਿਉਂ ਕੀਤਾ?
ਦਬਾਵੇ ਅੱਜ ਐਫ I R ਕਰ ਲੈਣਾ।
ਟਰਾਲੀਆਂ ਸਾਡੀਆਂ ਚੋਰੀ ਹੋ ਗਈਆਂ ਬਾਈ, ਇਹ ਮੰਗਾ ਹੀ ਨੇ।
ਉਹ ਮੈਂ ਇਹ ਸਰਕਾਰ ਤੇ ਪੰਜਾਬ ਨੂੰ
ਨਹੀਂ ਯਾਦ ਕਰ ਲੈਂਦੇ, ਵਿਸ਼ਵਾਸਘਾਤ ਕਿਉਂ ਕੀਤਾ?
ਸਿਲੰਡਰ ਨਹੀਂ ਛੱਡਿਆ ਕੋਈ ਕੁਛ ਰਿਹਾ ਨਹੀਂ ਉੱਥੇ।
ਨੁਕਸਾਨ ਹੁੰਦਾ।
ਟਰੈਕਟਰ ਸਾਡੇ ਭੰਨ ਤੇ
ਉਹ ਤਾਂ ਜੀ ਸਰ ਉਹ ਗੱਲ ਸੁਣ ਲਓ, ਉਹ ਤਾਂ ਹੋਣੀ ਆ ਤਾਂ ਸਾਰਾ ਕੁਝ ਜਥੇ ਹੁੰਦੇ ਆ, ਪਰਚਾ ਪੁਰਚਾ ਤਾਂ ਕੋਈ ਉਹ ਨਹੀਂ, ਉਹ ਤਾਂ ਕੋਈ ਨਹੀਂ, ਕੋਈ ਇੱਥੇ ਕ੍ਰਾਈਮ ਨਹੀਂ ਕੀਤਾ ਸੀ ਅਸੀਂ ਜਿਹੜਾ ਸਾਨੂੰ ਕਿ ਉੱਥੇ ਧੋਖੇ ਨਾਲ ਗ੍ਰਿਫਤਾਰ ਕਰ ਲਏ।
ਹੋਣਗੇ ਪੱਕੇ ਜੋ ਕੋਈ ਕਲੇਮ ਕਰਦਾ
ਤੇ ਸਾਨੂੰ ਮੋਰਚੇ ਸਾਡੇ ਨਾਲ ਅੱਸੀ ਅੱਸੀ ਸਾਲ ਦੇ ਬਜ਼ੁਰਗ ਘੜੀਸ ਘੜੀਸ ਪੱਗਾਂ ਲਾਹ ਲਾਹ ਲੈ ਕੇ ਗਏ ਹੈ।
ਹਾਂ, ਉਹ ਸ਼ਾਬਾਸ਼ ਆਈ।
ਫਿਰ ਟਰਾਲੀ ਚੋਰੀਆਂ ਤੁਹਾਡੇ ਪੁਲਿਸ ਮੁਲਾਜ਼ਮ ਤੇ ਐਫ ਆਰ I ਦਰਜ ਹੋਈ ਹੈ।
ਇੱਕ ਇੱਕ ਮਿੰਟ, ਇੱਕ ਮਿੰਟ, ਕੋਟਲੀ ਵਾਲੇ ਖੜੇ ਆ, ਸਾਰੇ ਨੌਜਵਾਨ ਮੇਰੇ ਭਰਾ, ਸਾਰਿਆਂ ਨੂੰ ਜਾਣਦਾ ਮੈਂ, ਤੁਸੀਂ ਖੜੇ ਹੋ ਤੇ ਨਹੀਂ।
ਜਾਨ ਨੂੰ ਤਾਂ ਬਗਾਨਾ ਨਹੀਂ ਨਾ।
ਇੱਕ ਗੱਲ ਗੱਲ ਤਾਂ ਸੁਣ ਲਓ ਜੀ, ਤੁਹਾਡੇ ਨਾਲ ਮੇਰਾ ਕੋਈ ਰੋਸਾ ਨਹੀਂ,
ਨਹੀਂ ਰੋਕ ਸਕਦਾ।
ਹਾਂ ਹਾਂ, ਸਾਡਾ ਸਰਕਾਰ ਨਾਲ,
ਤੁਹਾਡਾ ਮੇਰੇ ਨਾਲ ਰੋਸਾ ਨਹੀਂ। ਇੱਕ ਮਿੰਟ ਗੱਲ ਸੁਣ, ਸਰਕਾਰ ਨਾਲ ਰੋਸਾ ਕਿਤੇ ਕਿਸੇ ਨੇ ਉੱਨੀ ਹੋ ਗਿਆ, ਇਕੱਤੀ ਹੋ ਗਿਆ, ਇਕਵੰਜਾ ਹੋ ਗਿਆ, ਮੈਂ ਨੁਮਾਇੰਦਾ, ਮੈਨੂੰ ਤੁਹਾਡਾ ਮੰਗ ਪੱਤਰ ਦੇਣਾ ਬਣਦਾ ਹੈ।
ਤੁਸੀਂ ਸਰਕਾਰ ਦੇ ਨੁਮਾਇੰਦੇ ਹੋ।
ਦਿਓ। ਮੈਂ ਸਰਕਾਰ ਤੱਕ ਜੇ ਪੁਰਜੋਰ ਸਿਫਾਰਿਸ਼ ਕਰਕੇ ਭਜਾਈ ਨਹੀਂ ਵੀ ਬਣਦੀ ਕਾਰਵਾਈ ਕਰੋ, ਫਿਰ ਮੈਂ ਤੁਹਾਡੇ ਹੱਕ 'ਚ ਨਹੀਂ ਖੜਦਾ, ਫਿਰ ਮੈਂ ਵੜ। ਇੱਕ ਮੇਰੀ ਗੱਲ ਤਾਂ ਸੁਣੋ, ਜਦੋਂ ਮੈਂ ਕਿਸੇ ਦਾ ਹੱਕ ਨਹੀਂ ਖਾਧਾ, ਮੈਂ ਗਲਤ ਕੰਮ ਨਹੀਂ ਕੀਤਾ, ਮੈਂ ਨੇਕ ਕੰਮ ਅੱਜ ਸਿੱਖਿਆ ਦਾ ਸਭ ਤੋਂ ਵੱਡਾ ਆਧਾਰ ਆ ਜਿਹੜਾ ਜਿੱਥੇ ਅਸੀਂ ਜਿਹਦੇ ਸਿਰ 'ਤੇ ਸਾਡੇ ਬੱਚਿਆਂ ਨੇ ਕਾਮਯਾਬ ਹੋਣਾ, ਉਹਦੇ ਵਿਕਾਸ ਤਰੱਕੀ ਦੇ ਕੰਮ ਕਰਨੇ ਆ। ਤੇ ਮੈਂ ਤੁਹਾਡਾ ਸਪੋਰਟ ਮੰਗਦਾ। ਮੈਂ ਤਾਂ ਮੈਂ
ਸਾਡੀ ਮੰਗ ਪੱਤਰੀ ਨਹੀਂ ਸਾਡੇ ਲਈ ਆਹ ਅਟੈਕ ਕਿਉਂ ਕੀਤਾ ਗਿਆ ਕਿਸਾਨੀ ਤੇ?
ਮੈਂ ਉਹ
ਜਿਹੜੇ ਕਹਿੰਦੇ ਕਿਸਾਨਾਂ ਦੇ ਤੁਹਾਡੇ ਨਾਲ ਹੈ, ਤੁਹਾਡੀ ਮੰਤਰੀ ਕਹਿੰਦੀ ਵੀ ਦਾ ਤੁਹਾਡੀ ਨਾਲ ਅਸੀਂ ਐਮਐਸਪੀ ਦੇਵਾਂਗੇ। ਦੱਸੋ ਕਿਹੜੀ ਫਸਲ ਤੇ ਐਮਐਸਪੀ ਦਿੱਤੀ ਹੈ ਤੁਸੀਂ ਪੰਜਾਬ ਸਰਕਾਰ ਨੇ?
ਸਮਾਂ ਦੀ ਸਰ ਝੋਨਾ ਦਾ ਕੱਟ ਲੱਗ ਲੱਗ ਵਿਕਿਆ ਜੀ।
ਮੈਂ ਆਪਦੇ ਬੋਲਾਂ ਤੋਂ
ਫਿਰ ਸਾਨੂੰ ਹੁਣ ਤੁਸੀਂ ਤੁਸੀਂ ਸਰਕਾਰ
ਛੱਬੀ ਝੋਨਾ ਕਹਿ ਕੇ ਲਵਾਇਆ, ਮੁੜ ਕੇ ਚੱਕਿਆ ਨਹੀਂ।
ਹਾਈਬ੍ਰਿਡ ਬੰਦ ਹੈ।
ਛੱਬੀ ਝੋਨਾ ਵੀ ਵਾਲਾ ਕਹਿ ਕੇ ਲਵਾਇਆ ਸੀ, ਚੱਕਿਆ ਨਹੀਂ ਮੁੜ ਕੇ।
ਕਿਉਂ ਨਹੀਂ ਖਰੀਦਦੇ ਛੱਬੀ ਕਿਹੜਾ?
ਕਿੱਥੇ ਖਰੀਦਿਆ ਜੀ?
ਕੱਟ ਲਾ ਕੇ ਵਿਕਿਆ ਸਾਡੇ ਝੋਨੇ ਜੀ।
ਕੱਟ ਲੱਗ ਲੱਗ ਵਿਕਿਆ ਜੀ।
ਇੱਕ ਮੇਰੀ ਗੱਲ ਸੁਣੋ।
ਕਿੰਨਾ ਕੱਟ ਲੱਗ ਕੇ ਵਿਕਿਆ ਜੀ ਝੋਨਾ?
ਭਰਾ ਭਰਾ ਮੇਰੀ ਗੱਲ ਸੁਣੋ, ਇੱਕ ਗੱਲ ਸਮਝੋ। ਮੌੜ ਹਲਕੇ ਨੂੰ ਆਸੇ ਪਾਸੇ ਤੁਸੀਂ ਕੰਪੈਰੀਜ਼ਨ ਕਰ ਲਿਓ ਕਿ ਜੇ ਚੱਕੀ ਗਈ ਹੈ ਜੀਰੀ, ਜਿੰਨੀ ਬਾਕੀਆਂ ਹਲਕਿਆਂ ਦੂਰਾ ਪਰਾਂ ਪੰਜਾਬ ਚੋਂ ਜਿੰਨੀ ਪਹਿਲਾਂ ਮੌੜ ਦੀ ਚੱਕੀ ਗਈ ਆ, ਉਹ ਮੈਂ
ਕਦੇ ਕਾਟ ਨਹੀਂ ਧਰਨੇ ਦੇ ਵਿੱਚ ਚਕਾਈ ਹੈ ਜੀ। ਧਰਨੇ ਦੇ ਵਿੱਚ।
ਕੱਟ ਲਾ ਲਾ ਵਿਕੀ ਆ ਜੀ, ਕੱਟ ਲੱਗੇ ਜੀ, ਕੱਟ ਲੱਗ ਲੱਗ ਵਿਕੀ ਹੈ।
ਕੱਟ ਮਾਲਕਾਂ ਨੂੰ, ਆੜ੍ਹਤੀ ਐਸੋਸੀਏਸ਼ਨ ਨੂੰ ਰੋਜ਼
ਤੁਸੀਂ ਕਿੰਨੇ ਵਾਰ ਮੰਡੀ ਚ ਆਏ ਜੀ ਚੌਲਾਂ ਵੇਲੇ?
ਆ ਲੈ ਲੈ, ਇੱਕ ਮੈਂ ਇਹ ਵੀ ਦੱਸਦਾ। ਲੈ ਹੁਣ ਫਿਰ ਮੇਰੀ ਗੱਲ ਸੁਣ ਲਓ, ਇੱਥੇ ਸਾਰੇ ਤੁਸੀਂ ਬੈਠੇ ਹੋ, ਜਿਹੜੇ ਮੰਡੀਆਂ 'ਚ ਬਹਿਣ ਵਾਲੇ ਆ ਉਹ ਮੈਨੂੰ ਇਹ ਸਵਾਲ ਕਰਨ ਵੀ ਮੈਂ ਆਇਆ ਕਿ ਨਹੀਂ ਆਇਆ। ਜੇ ਮੈਂ ਨਾ ਆਇਆ ਹੋਇਆ ਫਿਰ ਮੈਨੂੰ ਹੁਣ ਪਿੰਡ 'ਚ ਵੀ ਨਾ ਵੜਨ ਦਿਓ, ਤੇ ਨਹੀਂ ਫਿਰ ਤੁਸੀਂ ਇਹ ਚੀਜ਼ ਦੀ
ਕੱਟ ਲੱਗ ਲੱਗ ਵਿਕਿਆ ਜੀ।
ਸਾਨੂੰ ਆਏ ਲੱਗੀ ਆ ਜੀ,
ਠੱਗੀ ਹੋ ਵਿਕੀ ਆ ਜੀ ਸਾਰਾ।
ਤਿੰਨ ਗੇੜੇ ਮਾਰ ਕੇ ਗਿਆ।
ਨਹੀਂ,
ਸਾਨੂੰ ਕਦੇ ਅਸੀਂ ਮੰਡੀ 'ਚ ਹੀ ਰਹਿੰਦੇ ਆ।
ਆਇਆ ਮੰਡੀ 'ਚ।
ਜਦੋਂ ਝੋਨਾ ਚੱਕਿਆ ਉਸ ਤੋਂ ਬਾਅਦ ਆਇਆ ਜੀ।
ਉਦੋਂ ਬਾਅਦ
ਉਦੋਂ ਬਾਅਦ ਆਇਆ ਜੀ।
ਸਾਡਾ ਧਰਨਾ ਹੀ
ਫੋਟੋਆਂ ਬਣਾਉਣ ਆਉਣੇ
ਮਹੀਨਾ ਕੋਈ ਨਹੀਂ ਬੋਲੀ ਤੇ ਹਟਿਆ ਆਇਆ।
ਸਰ ਝੋਨਾ ਲੱਗੇ ਚੱਕੇ ਤੋਂ ਬਾਅਦ ਆਏ ਆ ਜੀ, ਬਾਅਦ ਆਏ ਆ।
ਜਿਹੜੀ ਨਹੀਂ ਚੌਲ ਵੇਲੇ ਕੋਟਲੀ ਖੁਰਦ ਆ ਸੈਲਰ ਜਿਹੜਾ
ਉਹ ਭਰਾਵਾ ਹੁਣ ਸੈਲਰ ਮਾਲਕਾਂ ਨੂੰ ਤੰਗ ਕੀਤਾ ਜਾ ਰਿਹਾ। ਹੁਣ ਉਹਨਾਂ ਦੇ ਚੌਲ ਚੱਕੇ ਜਾਂਦੇ, ਰੋਜ਼ ਡੀਸੀ ਦਫ਼ਤਰ ਬਹਿ ਕੇ ਉਹਨਾਂ ਦੇ ਚੌਲ ਚੁਕਵਾ ਰਹੇ ਆ। ਮੇਰੀ ਗੱਲ ਸੁਣ ਇੱਕ ਮਿੰਟ, ਉਹਨਾਂ ਦਾ ਵੀ ਕਸੂਰ ਨਹੀਂ ਯਾਰ, ਉਹਨਾਂ ਦੀ ਵੀ ਮਜਬੂਰੀ ਹੈ, ਸੈਂਟਰ ਸਰਕਾਰ ਤੰਗ ਕਰ ਰਹੀ ਹੈ।
ਨਹੀਂ ਠੀਕ ਹੈ,
ਮੋਦੀ ਨੇ ਡੰਡਾ ਚਾੜਿਆ ਤਾਂ ਵਾਲੇ ਪਾਸਿਓਂ ਸੈਲਰ ਮਾਲਕਾਂ ਦਾ ਮਾਲ ਨਹੀਂ ਚੱਕਿਆ ਜਾ ਰਿਹਾ।
ਉਹ ਤਾਂ ਜੀ ਤੁਸੀਂ ਰਹਿ ਗਏ, ਤੁਸੀਂ ਮੁੱਦਾ ਗੱਲ ਤੁਸੀਂ ਕਹਾਂ ਗੱਲ ਕਰੋ ਨਾ ਸਰਕਾਰ ਨਾਲ ਤੁਸੀਂ ਕਰ ਸਕਦੇ ਹੋ।
ਮੈਂ ਤੁਹਾਡੇ ਨਾਲ ਆ ਭਰਾ, ਆਪਾਂ ਲੜਾਂਗੇ ਇਸ ਸੰਘਰਸ਼ ਦੀ, ਕੋਈ ਗੱਲ ਨਾਲ ਖੜਾ।
ਅਸੀਂ ਤਾਂ ਸੋਥੋਂ ਜਵਾਬ ਮੰਨਦੇ, ਤੁਸੀਂ ਸਾਡੀ ਕਿਸਾਨੀ ਤੇ ਕਿਉਂ ਉਹ ਕੀਤਾ?
ਆ ਕਿਸਾਨ ਕੁੱਟ ਤੇ ਇਹੀ ਕੰਮ ਕੀਤਾ।